ਸੋ ਅੱਜ ਇਹ ਲੋਹਗੜ੍ਹ ਦੀ ਮੇਨ ਰੋਡ ਜਿਹੜੀ ਅੰਧ ਵਿਦਿਆਲਿਆ ਦੇ ਬਾਹਰ ਹੈ, ਉੱਥੇ ਇਹ ਸਾਰੇ ਕਾਰੋਬਾਰ ਇੱਥੇ ਲੋਕਾਂ ਦੇ ਆਪਣੇ ਆਪਣੇ ਕਾਰੋਬਾਰ ਨੇ। ਲੋਕ ਇੰਨੇ ਕੁ ਪਰੇਸ਼ਾਨ ਨੇ। 2-3 ਦਿਨ ਪਹਿਲਾਂ ਅਸੀਂ ਕਾਰਪੋਰੇਸ਼ਨ ਦੇ ਖਿਲਾਫ ਧਰਨਾ ਵੀ ਲਾਇਆ ਸੀ, ਪਰ ਮੈਂ ਸਮਝਦਾ ਕੋਈ 1% ਵੀ ਕਿਸੇ ਅਫਸਰ ਨੂੰ ਜਾਂ ਕਾਰਪੋਰੇਸ਼ਨ ਦੇ ਕਿਸੇ ਮੁਲਾਜ਼ਮ ਦੇ ਉਹਦਾ ਫਰਕ ਨਹੀਂ ਪਿਆ। ਅੱਜ ਦੇਖੋ, ਸਾਰੇ ਦੁਕਾਨਦਾਰ ਇਸ ਇਲਾਕੇ ਦੇ ਇਕੱਠੇ ਹੋਏ ਨੇ। ਅੱਜ ਤੁਸੀਂ ਹਾਲ ਦੇਖ ਲਓ ਗਊਆਂ ਦਾ। ਸਾਡੀ ਗਊਆਂ ਨੂੰ ਇਹ ਕੋਈ ਗਊਸ਼ਾਲਾ, ਸਾਹਮਣੇ ਗਊਸ਼ਾਲਾ ਹੈ, ਉਹਨਾਂ ਦੀ ਗਊਆਂ ਨਹੀਂ ਹੈ, ਇਹ ਪ੍ਰਾਈਵੇਟ ਗਊਆਂ ਨੇ। ਜਿਹੜੇ ਲੋਕ ਆਪਣੇ ਜਦੋਂ ਇਹਨਾਂ ਨੂੰ ਦੁੱਧ ਚੋਣਾ ਹੁੰਦਾ, ਉਦੋਂ ਇਹਨਾਂ ਨੂੰ ਆ ਜਾਂਦੇ ਨੇ, ਫਿਰ ਸਾਰਾ ਸਾਰਾ ਦਿਨ ਇੱਥੇ ਬਸ ਇੱਦਾਂ ਮਤਲਬ ਕਿ ਸੜਕਾਂ 'ਤੇ ਅਵਾਰਾ ਗਊਆਂ ਨੂੰ ਛੱਡ ਦਿੰਦੇ ਨੇ। ਇਹਦੇ ਨਾਲ ਮੈਂ ਸਮਝਦਾ, ਜਿੱਦਾਂ ਮੈਨੂੰ ਇਹਨਾਂ ਦੱਸਿਆ ਕਿ ਅੱਜ ਕੋਈ ਤਕਰੀਬਨ ਪਿਛਲੇ ਇੱਕ ਮਹੀਨੇ ਡੇਢ ਮਹੀਨੇ 'ਚ ਦੋ ਤਿੰਨ ਬਹੁਤ ਮੇਜਰ ਐਕਸੀਡੈਂਟ ਹੋਏ ਨੇ। ਬੱਚੇ ਇਹਦੇ 'ਚ ਇੱਥੇ ਡਿੱਗਦੇ ਨੇ, ਸਲਿੱਪ ਹੁੰਦੇ ਨੇ, ਬਾਰਿਸ਼ਾਂ ਦੇ ਦਿਨ ਨੇ ਔਰ ਇਹ ਗਊਆਂ ਜਿਹੜੀਆਂ ਨੇ ਪਲਾਸਟਿਕ ਔਰ ਗੰਦਾ ਜਿਹੜਾ ਇੱਥੋਂ ਦਾ ਕਚਰਾ ਹੈ ਜਿਹੜਾ ਬਲੀ ਸਮਝਦਾ ਉਹ ਖਾਂਦੀਆਂ ਨੇ। ਬਹੁਤ ਪਰੇਸ਼ਾਨੀ ਔਰ ਗੰਦੀ ਸਮੈਲ ਔਰ ਬਿਮਾਰੀ ਇੱਥੋਂ ਫੈਲ ਰਹੀ ਹੈ। ਪਰ ਕਾਰਪੋਰੇਸ਼ਨ ਦੇ ਅਫਸਰ ਵੀ ਇੱਥੋਂ ਰੋਜ਼ ਲੰਘਦੇ ਨੇ ਔਰ ਮੇਨ ਸੜਕ ਹੈ ਔਰ ਸਾਡਾ ਬਹੁਤ ਹੀ ਪਵਿੱਤਰ ਮੰਦਿਰ ਦੁਰਗਿਆਣਾ ਤੀਰਥ ਦਾ ਜਿਹੜਾ ਪਵਿੱਤਰ ਮੰਦਿਰ, ਜਿੱਥੇ ਸਾਰਾ ਸ਼ਹਿਰ ਇੱਥੇ ਆ ਕੇ ਮੱਥਾ ਟੇਕਦਾ ਹੈ, ਉਹ ਲੋਕ ਇੱਥੇ ਆਉਂਦੇ ਨੇ, ਸਭ ਆਉਂਦੇ ਨੇ, ਪਰ ਕਾਰਪੋਰੇਸ਼ਨ ਦੇ ਅਫਸਰਾਂ ਨੂੰ 1% ਵੀ ਮੈਂ ਸਮਝਦਾ ਨੂੰ ਕੋਈ ਅਸਰ ਨਹੀਂ ਇਸ ਚੀਜ਼ ਦਾ ਕਿ ਇਹ ਗਊਆਂ ਨੂੰ ਇੱਥੋਂ ਚੁਕਾ ਕੇ ਕਿਤੇ ਗਊਸ਼ਾਲਾ 'ਚ ਜਾਂ ਕਿਤੇ ਜਿਨ੍ਹਾਂ ਦੀ ਹੈਗੀ ਹੈ, ਕਿਉਂਕਿ ਵੈਸੇ ਵੀ ਅਸੂਲਨ ਐਜ਼ ਪਰ ਰੂਲ ਵੀ ਜਿਹੜੀਆਂ ਸ਼ਹਿਰ ਦੇ ਵਿੱਚ ਇਹ ਗਊਆਂ ਰਹਿ ਨਹੀਂ ਸਕਦੀਆਂ, ਕਾਰਪੋਰੇਸ਼ਨ ਲਿਮਿਟ ਤੋਂ ਬਾਹਰ ਜਾਣੀਆਂ, ਜਿਹੜੀ ਕਾਰਪੋਰੇਸ਼ਨ ਦੀ ਹੱਦ ਹੈ ਉਹਦੇ ਅੰਦਰ ਗਊਆਂ ਕੋਈ ਰੱਖ ਹੀ ਨਹੀਂ ਸਕਦਾ। ਸੋ ਇਹ ਇੰਨਾ ਮਾੜਾ ਹਾਲ ਹੈ। ਸੋ ਅਸੀਂ ਅੱਜ ਮੈਂ ਫਿਰ ਇਹਨਾਂ ਵਿੱਚ ਆਇਆ, ਆਸ਼ਵਾਸਨ ਵੀ ਦਵਾਇਆ ਹੈ, ਅਫਸਰਾਂ ਨੂੰ ਫੋਨ ਵੀ ਕੀਤਾ ਹੈ, ਬਟ ਮੈਂ ਸਮਝਦਾ ਕਿ ਫਿਰ ਇੱਕ ਅੱਧਾ ਦੋ ਦਿਨ ਅਸਰ ਜੇ ਸ਼ਾਇਦ ਹੋ ਜਾਏ ਹੋ ਜਾਏ, ਬਾਅਦ 'ਚ ਫਿਰ ਇਹੀ ਹਾਲ ਹੋਣਾ ਹੈ। ਕੋਈ ਫਰਕ ਨਹੀਂ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਦੀ ਬਣੀ ਹੈ, ਕੋਈ ਐਮਐਲਏ ਆਪਣੇ ਐਮਐਲਏ ਤੇ ਇਹਨਾਂ ਦੇ ਆਪ ਹੀ ਮੂੰਹੋਂ ਹੀ ਕਹਿ ਦਿੰਦੇ ਨੇ ਕਿ ਸਾਡਾ ਕੋਈ ਅਫਸਰ ਸੁਣਦਾ ਨਹੀਂ, ਔਰ ਅਫਸਰ ਆਪਣੇ ਦਫ਼ਤਰਾਂ ਤੋਂ ਬਾਹਰ ਨਿਕਲ ਕੇ ਵੀ ਕੋਈ ਕੰਮ ਕਰਨ ਨੂੰ ਤਿਆਰ ਨਹੀਂ। ਸਿਰਫ ਸਵੇਰੇ ਆਉਂਦੇ ਨੇ ਤੇ ਸ਼ਾਮੀ ਆਪਣੇ ਦਫ਼ਤਰਾਂ 'ਤੇ ਚੱਲ ਜਾਂਦੇ ਨੇ। ਅਸੀਂ ਤੇ ਵੈਸੇ ਵੀ ਪਲਾਨ ਕੀਤਾ ਹੈ ਕਿ ਕੁਝ ਦਿਨਾਂ 'ਚ ਸਾਰੇ ਸ਼ਹਿਰ ਦੇ ਪੰਜੋਂ ਕੌਂਸਟੀਚੁਐਂਸੀਆਂ ਦੇ ਸਾਰੇ ਕੌਂਸਲਰ ਔਰ ਹੋਰ ਆਪਣੇ ਕਾਂਗਰਸ ਦੇ ਵਰਕਰਸ ਇਕੱਠੇ ਕਰਕੇ ਅਸੀਂ ਕਾਰਪੋਰੇਸ਼ਨ ਦੇ ਦਫ਼ਤਰ ਨੂੰ ਤਾਲਾ ਮਾਰਨ ਜਾ ਰਹੇ ਹਾਂ। ਜਦ ਇਹਨਾਂ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ, ਫਿਰ ਇਹਨਾਂ ਦਾ ਦਫ਼ਤਰਾਂ 'ਤੇ ਪੈਣ ਦਾ ਕੋਈ ਹੱਕ ਵੀ ਨਹੀਂ ਬਣਦਾ। ਇਹ ਆਪਣੇ ਘਰਾਂ 'ਚ ਹੀ ਰਹਿਣ ਜੇ ਕੰਮ ਨਹੀਂ ਕਰਨਾ, ਲੋਕਾਂ ਨੂੰ ਪਰੇਸ਼ਾਨ ਹੀ ਕਰਨਾ ਹੈ। ਗਲੀਆਂ 'ਚ, ਮਹੱਲਿਆਂ 'ਚ, ਸਕੂਲਾਂ ਦੇ ਬਾਹਰ, ਹਸਪੀਟਲਾਂ ਦੇ ਬਾਹਰ, ਮੰਦਰਾਂ ਦੇ ਬਾਹਰ ਗੋਡੇ ਗੋਡੇ ਗੰਦ ਪਿਆ ਹੋਇਆ। ਕੋਈ ਤਿਉਹਾਰ ਹੋਵੇ, ਦਿਨ ਹੋਵੇ, ਕੋਈ ਇਹਨਾਂ ਨੇ ਕੋਈ 1% ਦੀ ਸਫਾਈ ਦਾ ਕੰਮ ਨਹੀਂ ਹੋ ਰਿਹਾ। ਬਹੁਤ ਮਾੜਾ ਹਾਲ ਸ਼ਹਿਰ ਦਾ। ਮੈਂ ਅੱਜ ਤੱਕ ਇੰਨਾ ਮਾੜਾ ਹਾਲ ਆਪਣੀ ਲਾਈਫ 'ਚ ਕਦੀ ਇੰਨਾ ਮਾੜਾ ਹਾਲ ਨਹੀਂ ਸ਼ਹਿਰ ਦਾ ਵੇਖਿਆ ਜੋ ਇਸ ਵੇਲੇ ਅੰਮ੍ਰਿਤਸਰ ਸ਼ਹਿਰ, ਇਸ ਗੁਰੂ ਦੀ ਨਗਰੀ ਦਾ, ਜਿੱਥੇ ਲਗਭਗ ਰੋਜ਼ 1 ਲੱਖ ਟੂਰਿਸਟ ਸ਼ਹਿਰ 'ਚ ਆਉਂਦਾ ਹੈ, ਕੀ ਮੈਸੇਜ ਲੈ ਕੇ ਜਾ ਰਹੇ ਨੇ ਸਾਡੇ ਇਸ ਗੁਰੂ ਦੀ ਨਗਰੀ ਦਾ। ਸੋ ਮੈਂ ਮੀਡੀਆ ਰਾਹੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਵੀ ਔਰ ਆਪਣੇ ਇਸ ਸ਼ਹਿਰ ਦੇ ਜਿੰਨੇ ਵੀ ਚੁਣੇ ਹੋਏ ਐਮਐਲਏ ਨੇ ਔਰ ਖਾਸ ਕਰਕੇ ਸਰਕਾਰ ਦੇ ਜਿੰਨੇ ਵੀ ਨੁਮਾਇੰਦੇ, ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੱਕ ਵਾਰੀ ਆ ਕੇ ਵੇਖੋ ਸ਼ਹਿਰ ਦਾ ਹਾਲ ਔਰ ਲੋਕਾਂ ਨੂੰ ਪੁੱਛੋ ਇਹਨਾਂ ਲੋਕ ਕਿੰਨਾ ਪਛਤਾ ਰਹੇ ਨੇ ਇਸ ਵੇਲੇ ਇਹਨਾਂ ਨੂੰ ਵੋਟਾਂ ਪਾ ਕੇ, ਇਹਨਾਂ ਦੀ ਸਰਕਾਰ ਬਣਾ ਕੇ।
ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਇਹ ਤੁਸੀਂ ਕੈਮਰਾ ਥੋੜ੍ਹਾ ਇੱਧਰ ਨੂੰ ਘੁਮਾਓ, ਜਿੰਨੀਆਂ ਵੀ ਗਾਂ ਸਾਰੇ ਕਚਰਾ ਖਾ ਰਹੀ ਹੈ। ਉਹ ਦੇਖੋ, ਇਹ ਹੁਣ ਜਿਹੜਾ ਗਾਏ ਕਚਰਾ ਖਾਏਗੀ, ਹੁਣ ਇਹਨੂੰ ਜਦੋਂ ਮਿਲਕ ਲੈ ਉਹਦਾ ਦੁੱਧ ਆਪਾਂ ਕੀ ਪੀਵਾਂਗੇ? ਗਊਆਂ ਦਾ ਬਿਮਾਰੀਆਂ ਆਉਣਗੀਆਂ ਸਾਰੀਆਂ। ਇਸ ਕਰਕੇ ਜਲਦੀ ਤੋਂ ਜਲਦੀ ਤੇ ਇਹਦੇ ਨਾਲ ਐਕਸੀਡੈਂਟ ਬੜਾ ਹੁੰਦਾ। ਹੁਣ ਕੋਈ ਵੀ ਇਹਨੂੰ ਚਾਰਾ ਪਾਉਣ ਵਾਸਤੇ ਆਉਂਦਾ, ਇਹ ਗਊਆਂ ਸਾਰੀਆਂ ਇੱਕਦਮ ਭੱਜਦੀਆਂ। ਉੱਧਰੋਂ ਕੋਈ ਫੈਮਿਲੀ ਆਉਂਦੀ ਹੋਵੇ, ਕੋਈ ਬੱਚਾ ਆਉਂਦਾ ਹੋਵੇ, ਇਹਨਾਂ ਨੇ ਥੋੜ੍ਹਾ ਦੇਖਣਾ। ਰੋਜ਼ ਪ੍ਰਤੀ ਦਿਨ ਇੱਕ ਜਾਂ ਦੋ ਐਕਸੀਡੈਂਟ ਤਕਰੀਬਨ ਹੁੰਦੇ ਹੀ ਹੁੰਦੇ ਆ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਾਂਗਾ ਕਿ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਅੱਜ ਤੁਸੀਂ ਵਿਕਾਸ ਜੀ ਨੂੰ ਬੁਲਾਇਆ ਜੇ ਤੇ ਇਹਨਾਂ ਨੇ ਕੀ ਆਸ਼ਵਾਸਨ?
ਭਾਜੀ, ਕਿਹਦੇ ਕੋਲ ਜਾਈਏ? ਤੁਸੀਂ ਦੱਸੋ, ਇਹ ਜਿਹੜੀ ਸਰਕਾਰ ਬੈਠੀ ਹੈ, ਇਹਦਾ ਕੋਈ ਹੈ ਜਿਹਦੇ ਕੋਲ ਅਸੀਂ ਜਾ ਕੇ ਕਹੀਏ ਤੇ ਉਹ ਕੋਈ ਆਵੇ ਇੱਥੇ? ਤੁਸੀਂ ਦੇਖਿਆ ਕਿਸੇ ਨੂੰ ਕੰਮ ਕਰਦੇ? ਅਸੀਂ ਤਾਂ ਉਹਨਾਂ ਨੂੰ ਹੀ ਜਾਣਦੇ ਹਾਂ ਜਿਹੜੇ ਸ਼ੁਰੂ ਤੋਂ ਕੰਮ ਕਰਦੇ ਆ ਰਹੇ ਆ। ਜਦੋਂ ਸੀਟ 'ਤੇ ਬੈਠੇ ਸੀ ਉਦੋਂ ਵੀ ਕਰਦੇ ਸੀ, ਹੁਣ ਅੱਜ ਸੀਟ 'ਤੇ ਨਹੀਂ ਬੈਠੇ ਤਦ ਵੀ ਉਹ ਆਉਂਦੇ ਆ। ਅਸੀਂ ਤਾਂ ਉਹਨਾਂ ਨੂੰ ਵੀ ਕਹਾਂਗੇ ਜਿਹੜੇ ਸਾਡੀ ਸੁਣਦੇ ਆ।
ਜਿਹੜੀ ਸਾਡੀ ਐਸੋਸੀਏਸ਼ਨ, ਜਿਹੜੀ ਸਕੂਟਰ ਮੋਟਰਸਾਈਕਲਾਂ ਦੀ ਮਾਰਕੀਟ ਹੈ, ਮੈਂ ਉੱਥੋਂ ਬੋਲ ਰਿਹਾ। ਅੰਧ ਵਿਦਿਆਲਿਆ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਨੇ, ਇੱਥੇ ਅੱਜ ਇਸ ਕਰਕੇ ਅਸੀਂ ਸਾਰੇ ਇਕੱਠੇ ਹੋਏ ਹਾਂ। ਇੱਥੇ ਲਗਭਗ ਸਾਲ ਡੇਢ ਸਾਲ ਤੋਂ ਹੀ ਅਸੀਂ ਜੋ ਹਾਲਾਤ ਵੇਖੇ ਹੈ, 100-100 ਗਊਆਂ ਸੜਕਾਂ ਦੇ ਉੱਤੇ ਜਿਹੜੀਆਂ ਕਿ ਅਵਾਰਾ ਘੁੰਮ ਰਹੀਆਂ ਨੇ, ਇਹਨਾਂ ਨੂੰ ਵੇਖਣ ਵਾਲਾ ਕੋਈ ਨਹੀਂ। ਲਗਭਗ 3 ਮੌਤਾਂ ਇੱਥੇ ਐਕਸੀਡੈਂਟ ਨਾਲ ਹੋ ਚੁੱਕੀਆਂ ਨੇ। ਇੱਕ ਸਾਂਢ ਨੇ ਚੰਡੀਗੜ੍ਹ ਦੇ ਮਾਤਾ ਮੰਦਿਰ ਦੇ ਬਾਹਰ ਇੱਕ ਬਜ਼ੁਰਗ ਨੂੰ ਚੁੱਕਿਆ, ਉਹਨਾਂ ਦਾ ਦੇਹਾਂਤ ਹੋ ਗਿਆ। ਇੱਕ ਲੜਕਾ ਕੱਲਾ ਕੱਲਾ ਪੁੱਤ ਸੀ ਆਪਣੇ ਮਾਂ-ਬਾਪ ਦਾ, ਪਿਤਾ ਜੀ ਉਹਦੇ ਛੋਲਿਆਂ ਦੀ ਚਾਹ ਦੀ ਫੜੀ ਲਾਉਂਦੇ ਸੀਗੇ। ਇੱਥੇ ਐਕਸੀਡੈਂਟ ਹੋਇਆ, ਉਹ ਅਮਨਦੀਪ ਹਸਪੀਟਲ ਤੱਕ ਨਹੀਂ ਪਹੁੰਚਿਆ, ਰਸਤੇ 'ਚ ਉਹਦੀ ਮੌਤ ਹੋ ਗਈ। ਉਹਦਾ ਕਾਰਨ ਇਹ ਗਊਆਂ ਹੀ ਸੀਗੀਆਂ। ਅਸੀਂ ਇਹਨਾਂ ਨੂੰ ਗਊ ਮਾਤਾ ਕਹਿੰਦੇ ਹਾਂ, ਅਸੀਂ ਇਹਨਾਂ ਦੀ ਪੂਜਾ ਕਰਨੇ ਹਾਂ। ਜਿਹੜੇ ਇਹਨਾਂ ਦਾ ਦੁੱਧ ਚੋਂਦੇ ਆ, ਜਿਹੜੇ ਇਹਨਾਂ ਤੋਂ ਕਮਾਈਆਂ ਕਰਦੇ ਆ, ਉਹ ਇਹਨਾਂ ਨੂੰ ਆਪਣੇ ਘਰ ਕਿਉਂ ਨਹੀਂ ਰੱਖਦੇ? ਉਹ ਇਹਨਾਂ ਦੀ ਸੇਵਾ ਕਿਉਂ ਨਹੀਂ ਕਰਦੇ? ਅਸੀਂ ਇਹ ਸਾਰੇ ਪ੍ਰਸ਼ਾਸਨ ਨੂੰ ਹੀ ਅਸੀਂ ਬਹੁਤ ਵਾਰ ਚੇਤਾਇਆ, ਪਰ ਸਰਕਾਰ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕ ਰਹੀ। ਉਹ ਚਾਹੁੰਦੇ ਨੇ ਕਿ ਵੱਧ ਤੋਂ ਵੱਧ ਇੱਥੇ ਹਾਦਸੇ ਹੋਣ, ਵੱਧ ਤੋਂ ਵੱਧ ਇੱਥੇ ਕੈਜੁਅਲਟੀਆਂ ਹੋਣ, ਲੋਕਾਂ ਦਾ ਨੁਕਸਾਨ ਹੋਵੇ। ਕੰਮ ਵੱਲ ਔਰ ਪ੍ਰਸ਼ਾਸਨ ਦਾ ਕਿਸੇ ਤਰ੍ਹਾਂ ਦੇ ਸੁਧਾਰ ਵੱਲ ਧਿਆਨ ਨਹੀਂ ਹੈ।
ਧਿਆਨ ਸਿਰਫ ਵੋਟਾਂ ਲੈਣ ਵਾਲੀ ਹੈ, ਵੋਟਾਂ ਲੈ ਕੇ ਨਿਕਲ ਗਏ, ਉਸ ਤੋਂ ਬਾਅਦ ਕੋਈ ਨਹੀਂ ਵੜਿਆ ਇੱਥੇ।
ਅੱਜ ਭਾਜੀ ਆਏ ਆ ਤੇ ਤੁਸੀਂ ਉਹਨਾਂ ਨੂੰ ਕੀ ਸਮੱਸਿਆ ਦੱਸੀ ਤੇ ਕੀ ਉਹਨਾਂ ਨੇ ਹੱਲ ਕੀਤਾ?
ਅੱਜ ਵਿਕਾਸ ਜੀ ਆਏ ਹੈ, ਅਸੀਂ ਉਹਨਾਂ ਨੂੰ ਇਸ ਬਾਰੇ ਸਮੱਸਿਆ ਦੱਸੀ ਹੈ। ਵਿਕਾਸ ਜੀ ਨੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਇੱਕ ਦੋ ਦਿਨ ਦੇ ਵਿੱਚ ਗਊਆਂ ਚੁੱਕੀਆਂ ਜਾਣਗੀਆਂ। ਚੁੱਕੀਆਂ ਤੇ ਜਾਂਦੀਆਂ ਨੇ, ਪਰ ਕੈਟਲ ਇੰਪਾਊਂਡ ਵਾਲੇ ਜਿਹੜੇ ਇਹਨਾਂ ਗਊਆਂ ਨੂੰ ਮੂਵ ਕਰਦੇ ਨੇ, 2-3 ਦਿਨ ਬਾਅਦ ਸੜਕਾਂ 'ਤੇ ਫਿਰ ਗਊਆਂ ਆ ਜਾਂਦੀਆਂ ਨੇ। ਇਸ ਬਾਰੇ ਅਸੀਂ ਕਹਿਣਾ ਚਾਹੁੰਦੇ ਹਾਂ,
ਲੈ ਕੇ ਜਾ ਰਿਹਾ ਇੰਸਪੈਕਟਰ, ਮੈਂ ਉਹਦਾ ਨਾਂ ਦੱਸ ਸਕਦਾ।
ਤੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਚੇਤਾਉਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਜਿਹੜੇ ਗਊਆਂ ਵਾਲੇ ਆ ਉਹ ਇੱਥੇ ਔਰ ਰੋਜ਼ ਇੱਥੇ ਲੋਕੀ ਡਿੱਗਦੇ ਪਏ ਆ ਗਊਆਂ ਕਰਕੇ, ਉਹ ਚੌਂਕ ਤੋਂ ਲੈ ਕੇ ਚੌਂਕ ਤੱਕ, ਔਰ ਜਿੱਥੇ ਅੱਗੇ ਸਬਜ਼ੀ ਮੰਡੀ ਆ ਉੱਥੇ, ਔਰ ਉੱਥੇ ਹੀ ਲਾਗੇ ਗਊਆਂ ਵਾਲਾ ਤਬੇਲਾ ਹੈਗਾ, ਉਹਦੇ ਅੰਦਰ ਹੀ ਦੁਕਾਨਾਂ ਦੇ ਵਿੱਚ ਉਹ ਬਾਊ ਜੀ ਬਾਹਰ ਨਿਕਲਦੇ, ਸ਼ਾਮ ਨੂੰ ਇਕੱਠਾ ਕਰ ਲੈਂਦੇ ਆ, ਦਿਨੇ ਛੱਡ ਦਿੰਦੇ ਆ। ਉਹ ਛੱਡ ਕੇ ਤੇ ਉਹ ਬਕਾਇਦਾ ਪੈਸੇ ਭਰਦੇ ਪਏ ਇੰਸਪੈਕਟਰਾਂ ਨੂੰ।
ਕਿਹੜਾ ਇੰਸਪੈਕਟਰ ਜਿਹਨੂੰ ਪੈਸੇ?
ਜਿਹੜੇ, ਹਾਂ, ਮੈਂ ਹੁਣ ਉਹ ਵੀ ਡਿਟੇਲ ਦੇ ਦਿੰਦਾ। ਜਿਹੜੇ ਗੱਡੀ ਲੈ ਕੇ ਜਿੱਥੇ ਗਊਸ਼ਾਲਾ ਬਣਿਆ ਨਾ, ਜਿੱਥੇ ਐਮਐਲਏ ਉਹ ਆਪ ਪਾਰਟੀ ਦਾ ਡਾਕਟਰ ਜੀ ਦਾ ਘਰ ਹੈਗਾ, ਉਹਦਾ ਹਸਪਤਾਲ ਆ ਉਹਦੇ ਲਾਗੇ, ਉੱਥੋਂ ਦੇ ਜਿਹੜੇ ਬੰਦੇ, ਹੁਣ ਮੈਂ ਸਹੀ ਨਾਂ ਨਹੀਂ ਬੋਲਣਾ ਚਾਹੁੰਦਾ ਕੋਈ ਦੁਸ਼ਮਣ, ਉੱਥੋਂ ਜਿਹੜੇ ਬੰਦੇ ਆ ਨਾ, ਉਹ ਜਿਹੜੇ ਗਊਆਂ ਅੰਦਰ ਜਮ੍ਹਾਂ ਹੁੰਦੀਆਂ, ਥੋੜ੍ਹੀ ਦੇਰ ਬਾਅਦ ਉਹ ਛੱਡ ਦਿੰਦੇ। ਫਿਰ ਉਹ ਕਹਿੰਦੇ ਵੀ ਇੱਥੇ ਜਿਹੜੀਆਂ ਗਊਆਂ ਜਮ੍ਹਾਂ ਹੁੰਦੀਆਂ, ਅੱਜ ਦਾ ਇੱਕ ਦਿਨ ਦਾ ਚਲਾਨ ਕਰਕੇ ਫਾਰਮੈਲਿਟੀ ਕਰ ਦਿੱਤੀ ਆ, ਫੜਦੇ ਆ, ਅੱਧੇ ਘੰਟੇ ਬਾਅਦ ਉਹ ਰਾਤੀ ਗਊਆਂ ਨੂੰ ਰੋਟੀ ਪਾਉਂਦੇ ਆ, ਫਿਰ ਖਰਚਾ ਬੁੱਕ ਕਰਦੇ ਆ ਵੀ ਅੱਜ ਅਸੀਂ ਇਹਨਾਂ ਨੂੰ ਪੱਠੇ ਖਵਾਏ ਆ, ਔਰ ਫਿਰ ਇੱਥੇ ਛੱਡ ਦਿੰਦੇ ਆ। ਔਰ ਗਊਆਂ ਇਸ ਤਰ੍ਹਾਂ ਬਾਜ਼ਾਰ ਦੇ ਵਿੱਚ ਬੈਠੀਆਂ ਹੋਈਆਂ, ਜਿੱਦਾਂ ਇੱਥੋਂ ਦੇ ਬਾਜ਼ਾਰ ਉਹਨਾਂ ਦਾ ਆਮ ਬੰਦੇ ਵਾਸਤੇ ਨਹੀਂ ਹੈਗਾ। ਇਸ ਕਰਕੇ ਸਾਰੀ ਗੌਰਮੈਂਟ ਦੀ, ਆਪ ਪਾਰਟੀ ਦੇ ਜਿਹੜੇ ਬੰਦੇ ਆ, ਇੰਸਪੈਕਟਰ ਆ, ਉਹਨਾਂ ਦੀ ਰਜ਼ਾਮੰਦੀ ਨਾਲ ਜਦ ਤੱਕ ਉਹਨਾਂ ਦੇ ਐਕਸ਼ਨ ਨਾ ਲਿੱਤਾ ਗਊਆਂ ਨਹੀਂ ਫੜੀਆਂ ਜਾਣੀਆਂ। ਜਿੰਨਾ ਮਰਜ਼ੀ ਇਹ ਬਹਾਨਾ ਪਤਾ ਲਾਉਂਦੇ ਆ। ਮੈਂ ਉਹ ਗਊਸ਼ਾਲਾ ਗਿਆ ਬਾਬਾ ਭੋੜੀ ਵਾਲੇ ਦੇ, ਭੋੜੀ ਵਾਲੇ ਕਹਿੰਦੇ ਵੀ ਇਹ ਗਊਆਂ ਸਾਡੀਆਂ ਹੈਗੀਆਂ ਹੀ ਨਹੀਂ। ਕਹਿੰਦੇ ਜੇ ਅਸੀਂ ਇਹਨਾਂ ਗਊਆਂ ਨੂੰ ਅੰਦਰ ਫੜਦੇ ਆ ਤੇ ਜਿਨ੍ਹਾਂ ਦੇ ਗਊਆਂ ਵਾਲੇ ਉਹ ਸਾਡੇ ਨਾਲ ਆ ਕੇ ਲੜਾਈ ਲੜਦੇ ਆ। ਕਹਿੰਦੇ ਜੇ ਉਹਨਾਂ ਨੂੰ ਅਸੀਂ ਕਹਿੰਦੇ ਆ ਵੀ ਇਹ ਗਊਆਂ ਅਸੀਂ ਅੰਦਰ, ਉਹ ਲਿਖ ਕੇ ਨਹੀਂ ਦਿੰਦੇ ਵੀ ਇਹ ਗਊਆਂ ਨੂੰ ਅੰਦਰ ਰੱਖ ਲਓ। ਕਹਿੰਦਾ ਇਹ ਅੰਦਰ ਵੀ ਰੱਖਣ ਨੂੰ ਤਿਆਰ ਆ, ਪਰ ਉਹ ਮਾਲਕ ਆ ਕੇ ਲੜਦੇ ਆ, ਮਾਲਕਾਂ ਨੇ ਮਹੀਨਾ ਦਿੱਤੇ ਪਏ ਆ। ਇਹ ਤੁਸੀਂ ਇਹ ਗੱਲ ਸਾਰੀ ਰਲੀ ਪਈ ਟੀਮ ਆ। ਉਹ ਗਊਸ਼ਾਲਾ ਬਾਬਾ ਭੋੜੀ ਵਾਲੇ ਦੀ ਇੱਕ ਵੀ ਗਾਂ ਨਹੀਂ ਹੈਗੀ। Thank you.